Nabha ਬਲਾਕ ਦੇ ਪਿੰਡ ਕੋਟ ਕਲਾਂ ਵਿਖੇ ਕਿਸਾਨ ਮਨਮੀਤ ਸਿੰਘ ਨੇ ਵੱਖ-ਵੱਖ ਪਿੰਡਾਂ ਤੋਂ ਪਰਾਲੀ ਦੇ ਰਹਿੰਦ-ਖੂੰਹਦ ਨੂੰ ਇਕੱਠਾ ਕਰਕੇ ਪਰਾਲੀ ਦਾ ਡੰਪ ਬਣਾਇਆ ਹੋਇਆ ਸੀ। ਇਹ ਪਰਾਲੀ ਦੀਆਂ ਗੱਠਾਂ ਬਿਜਲੀ ਪਾਵਰ ਪਲਾਂਟ ਵਿੱਚ ਭੇਜਣੀਆਂ ਸਨ। ਕਿਸੇ ਸ਼ਰਾਰਤੀ ਅਨਸਰ ਨੇ ਪਰਾਲੀ ਦੀਆਂ ਗੱਠਾਂ ਨੂੰ ਅੱਗ ਲਗਾ ਦਿੱਤੀ, ਜਿਸ ਕਰਕੇ ਉਸ ਦਾ 25 ਲੱਖ ਦਾ ਨੁਕਸਾਨ ਹੋਇਆ ਹੈ। ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਅੱਗ ਤੇ ਕਾਬੂ ਪਾਇਆ ਹੈ।
ਜਿਹੜੇ ਨੇੜੇ ਨੇੜੇ ਜਿੰਨੀਆਂ ਵੀ ਸੀ, ਅੱਜ ਜਿਹੜੇ ਦੋ ਤਿੰਨ ਪਿੰਡ ਨਾਲ ਲੱਗਦੇ ਨੇ, ਜਿੰਨਾ ਕੰਮ ਅਸੀਂ ਇੱਥੇ ਕੀਤਾ ਸੀ ਉਹ ਸਾਰਾ ਅਸੀਂ ਸਟਾਕ ਕੀਤਾ।
ਅੱਛਾ।
ਹਾਂਜੀ।
ਕਿੰਨੇ ਕੁ ਲੱਖ ਦਾ ਜਿਹੜਾ ਹੈਗਾ ਇੱਥੇ ਨੁਕਸਾਨ ਹੋਇਆ ਤੁਹਾਡਾ?
ਇਹਦਾ ਹੈਗਾ ਜੀ 20 ਤੋਂ 25 ਲੱਖ ਦਾ ਨੁਕਸਾਨ।
ਕਾਰਨ ਕੀ ਲੱਗਿਆ ਜੀ ਕੁਝ ਪਤਾ ਕਾਰਨ ਕੀ ਹੋਣਾ?
ਕਾਰਨ ਅਜੇ ਤੱਕ ਤਾਂ ਕੁਛ ਨਹੀਂ, ਬਸ ਸ਼ਰਾਰਤ ਲੱਗਦੀ ਹੈ ਜੀ, ਕਿਉਂਕਿ ਇੱਥੇ ਕੋਈ ਤਾਰ ਨਹੀਂ ਹੈਗੀ, ਕੋਈ ਟਰਾਂਸਫਾਰਮ ਨਹੀਂ ਹੈਗਾ, ਕੋਈ ਆਲੇ ਦੁਆਲੇ ਖੇਤ ਨਹੀਂ ਹੈਗੀ, ਗਰਾਊਂਡ ਹੈ।
ਕਿੰਨੀ ਕੁ ਮਿਹਨਤ ਮੁਸ਼ੱਕਤ ਕਰਨੀ ਪਈ ਸੀ ਇਹਨੂੰ ਇਕੱਠੀਆਂ ਕਰਨ ਵਾਸਤੇ?
ਬਹੁਤ ਮਿਹਨਤ ਤਾਂ ਬਹੁਤ ਲੱਗਦੀ ਹੈ ਜੀ। ਹੁਣ ਇਹ ਘੱਟੋ ਘੱਟ ਜਿਹੜਾ ਆਪਣਾ ਬੇਲਰ ਦਾ ਸਾਰਾ ਗਰੁੱਪ 8-9 ਬੰਦਿਆਂ ਦਾ, ਡਰਾਈਵਰਾਂ ਦਾ ਆ, ਟਰਾਲੀਆਂ, ਟਰੈਕਟਰ, ਬੇਲਰ, ਸਭ ਕੁਛ, ਮਿਹਨਤ ਤਾਂ ਬਹੁਤ ਲੱਗਦੀ।
ਘੱਟੋ ਘੱਟ 30 35 ਲੇਬਰ ਤੇ ਤੋਂ ਤੁਹਾਡੇ?
ਹਾਂ ਜੀ, ਇੰਨੇ ਬੰਦੇ ਕੰਮ ਕਰਦੇ ਨੇ। ਇੱਕ ਉਹਨੂੰ ਇਹਨੂੰ ਰੋਲ ਕਰਨ ਲਈ ਨੈੱਟ ਯੂਜ਼ ਹੁੰਦਾ, ਕਾਫੀ ਮਹਿੰਗਾ ਹੁੰਦਾ।
ਤੇ ਡੀਜ਼ਲ ਵੀ ਫੁੱਕਦਾ ਹੋਣਾ।
ਡੀਜ਼ਲ ਵੀ ਘੱਟੋ ਘੱਟ 300 ਲੀਟਰ, 350 ਲੀਟਰ ਰੋਜ਼ ਦਾ ਡੀਜ਼ਲ ਲੱਗਦਾ ਰਿਹਾ।
ਕਿੰਨੇ ਮਹੀਨੇ ਤੋਂ ਇਕੱਠੀ ਕਰ ਰਹੇ ਸੀ ਇਹ ਪਰਾਲੀ?
ਇਹ ਪਿਛਲੇ ਮਹੀਨੇ ਦੀ 15 ਤਰੀਕ ਤੋਂ ਚੱਲ ਰਹੀ ਜੀ।
ਅੱਛਾ।
ਹਾਂਜੀ।
ਹੁਣ ਸਰਕਾਰ ਤੋਂ ਕੀ ਤੁਸੀਂ ਮੰਗ ਕਰਦੇ ਹੋ?
ਸਰਕਾਰ ਤੋਂ ਇਹ ਜੇ ਵੀ ਜੇ ਕੁਛ ਹੈਲਪ ਕਰ ਦੇਣਗੇ ਤਾਂ ਵੀ ਨੁਕਸਾਨ ਕਾਫੀ ਹੋ ਗਿਆ।
ਤਾਂ ਤੁਸੀਂ ਇੰਸ਼ੋਰੈਂਸ ਕਰਾਈ ਸੀ ਇਹਦੀ?
ਇੰਸ਼ੋਰੈਂਸ ਦਾ ਪਹਿਲਾਂ ਇਹਦੀ ਹੁੰਦੀ ਨਹੀਂ ਸੀ ਇੰਸ਼ੋਰੈਂਸ ਦੀ, ਅੱਜ ਇਹ ਮੈਸੇਜ ਆਇਆ ਸੀ ਉਹਨਾਂ ਦਾ ਵੀ ਇੰਸ਼ੋਰੈਂਸ ਹੋਣ ਲੱਗ ਗਈ, ਵੀ ਤੁਸੀਂ ਆ ਕੇ ਇੰਸ਼ੋਰੈਂਸ ਕਰਾ ਲਓ।
ਅੱਛਾ।
ਅਤੇ ਅੱਜ ਜਾਣਾ ਸੀਗਾ ਅਤੇ ਉਸ ਤੋਂ ਬਾਅਦ ਆਹ ਮੈਸੇਜ ਲੱਗ ਗਿਆ।
ਅੱਛਾ।
ਫਿਰ ਨਹੀਂ ਜਾ ਹੋਇਆ ਉੱਥੇ। ਸਰਕਾਰ ਤੋਂ ਮੰਗ ਕਰਦੇ ਵੀ ਵੱਧ ਤੋਂ ਵੱਧ ਮੇਰੀ ਹੈਲਪ ਕੀਤੀ ਜਾਵੇ, ਮਾਲੀ ਮਦਦ ਕੀਤੀ ਜਾਵੇ, ਵੀ ਮੇਰਾ ਖਰਚਾ ਬਹੁਤ ਹੋਇਆ ਹੋਇਆ ਪਹਿਲਾਂ।
ਪਹਿਲੀ ਵਾਰੀ ਸ਼ੁਰੂ ਕੀਤਾ?
ਇਹ ਪਹਿਲੀ ਵਾਰੀ ਆਪਾਂ ਕੰਮ ਸ਼ੁਰੂ ਕੀਤਾ ਸੀਗਾ ਜੀ, ਅਤੇ ਇਹਨਾਂ ਦੇ ਮਤਲਬ ਕਿ ਕਹਿਣ 'ਤੇ ਚਲੋ ਕੀਤਾ ਸੀ ਵੀ ਪੋਲਿਊਸ਼ਨ ਕਰਕੇ ਵੀ ਹਾਂ ਵੀ ਮੈਨੂੰ ਵੀ ਐਂ ਲੱਗਿਆ ਵੀ ਚਲੋ ਵੀ ਹੁਣ ਕਰਨਾ ਚਾਹੀਦਾ ਆਪਾਂ ਨੂੰ ਇਹ ਕੰਮ। ਵੀ ਪਹਿਲਾਂ ਮੈਨੂੰ ਖੇਤੀ ਕਰਦੇ ਨੂੰ 20 ਸਾਲ ਹੋ ਗਏ ਨੇ, ਮੈਨੂੰ ਘੱਟੋ ਘੱਟ ਪਿਛਲੇ 10 ਸਾਲ ਤੋਂ ਮੈਂ ਵੈਸੇ ਵੀ ਅੱਗ ਨਹੀਂ ਸੀ ਲਾਈ, ਅਤੇ ਮੈਂ ਇਸ ਸੋਚ ਨੂੰ ਹੀ ਅੱਗੇ ਲੈ ਕੇ ਤੁਰਿਆ ਸੀ ਵੀ ਆਪਾਂ ਇਹੀ ਕੰਮ ਕਰਨਾ। ਅਤੇ ਬਸ ਹੁਣ।
ਤੁਹਾਨੂੰ ਇਹ ਸੀ ਜਿਵੇਂ ਅੱਗ ਲੱਗਦੀ, ਪੋਲੂਸ਼ਨ ਹੁੰਦਾ ਸੀ, ਬਿਮਾਰੀਆਂ ਫੈਲਦੀ ਸੀ, ਉਹਨੂੰ ਵੇਖਦੇ ਹੋਏ ਤੁਸੀਂ ਜਿਹੜਾ ਇਹ ਕਦਮ ਚੁੱਕਿਆ ਸੀ?
ਹਾਂ ਜੀ ਹਾਂ, ਮੈਂ ਦੱਸੀ ਜਾਣਾ, ਪਹਿਲਾਂ ਵੀ ਕਦੀ ਨਹੀਂ ਸੀ ਅੱਗ ਲਾਈ, ਜਦੋਂ ਇਹ ਨਹੀਂ ਸੀ ਬੇਲਰ ਹੈਗੇ ਉਦੋਂ ਵੀ ਨਹੀਂ ਸੀ ਅੱਗ ਲਾਈ। ਸ਼ੁਰੂ ਤੋਂ ਅੱਗ ਤੋਂ ਉਹ ਕਰਦੇ ਰਹੇ ਆਪਣੇ ਵੱਲੋਂ, ਅਤੇ ਹੁਣ ਇਹ ਸੋਚਿਆ ਸੀ ਵੀ ਚੱਲ ਵੀ ਆਲੇ ਦੁਆਲੇ ਵੀ ਨਹੀਂ ਲੱਗਣ ਦੇਣੀ।
ਸਭ ਤੋਂ ਪਹਿਲਾਂ ਤਾਂ ਜੀ ਬਹੁਤ ਮੰਦਭਾਗੀ ਘਟਨਾ ਹੈ ਜੀ ਇਹ, ਜਿਹੜੀ ਇਹ ਪਰਾਲੀ ਦੀਆਂ ਗੰਢਾਂ ਨੂੰ ਅੱਗ ਲਾਈ ਹੈ ਜੀ, ਕਿਸੇ ਨੇ ਸ਼ਰਾਰਤ ਕੀਤੀ ਹੈ ਜੀ।
ਜਿਹੜੀ ਨੁਕਸਾਨ ਵਾਲੀ ਗੱਲ ਹੈ ਜੀ, ਨੁਕਸਾਨ 20-25 ਲੱਖ ਦਾ ਨੁਕਸਾਨ ਹੋ ਗਿਆ ਜੀ। ਕਿਸਾਨ ਭਰਾ ਸੀ, ਨਵਾਂ ਕੰਮ ਸ਼ੁਰੂ ਕੀਤਾ ਸੀ ਜੀ ਉਹਨੇ। ਕੋਈ ਦੇਖੋ ਕਿਸਾਨ ਕਿਸੇ ਕੋਲ ਅੱਜ ਕੱਲ੍ਹ ਪੈਸਾ ਨਹੀਂ ਹੁੰਦਾ ਜੀ, ਕੋਈ ਕਰਜ਼ਾ ਚੱਕਦਾ ਜੀ, ਕੋਈ ਲੋਨ ਲੈਂਦਾ, ਹਰੇਕ ਤਰ੍ਹਾਂ ਦਾ ਮੁਸ਼ਕਲਾਂ ਨਾਲ ਅਗਲਾ ਆਪਣਾ ਕੰਮ ਤੋਰਦਾ। ਦੂਜਾ ਕਿਸਾਨ ਵਧੀਆ ਸੀ, ਕਿਸਾਨ ਅਗਾਂਹ ਵਧੂ ਕਿਸਾਨ ਸੀਗਾ, ਜਿਹਨੇ ਗੰਢਾਂ ਇੱਥੇ ਰੱਖੀਆਂ ਸੀਗੀਆਂ ਜੀ ਭਰਾ ਨੇ ਸਾਡੇ ਨੇ, ਅਤੇ ਮਤਲਬ ਕਿ ਵੀ ਸਰਕਾਰ ਨਾਲ ਜੁੜ ਕੇ ਗੰਢਾਂ ਬਣਾ ਰਹੇ ਸੀਗੇ, ਚਲੋ ਵੀ ਪ੍ਰਦੂਸ਼ਣ ਨਾ ਹੋਵੇ, ਨਾਲੇ ਆਪਣਾ ਕੰਮ ਕਰ ਰਹੇ ਸੀਗੇ ਜੀ। ਅਤੇ ਉਸ ਤੋਂ ਬਾਵਜੂਦ ਵੀ ਫਿਰ ਵੀ ਅੱਜ ਕਿਸੇ ਨੇ ਸ਼ਰਾਰਤ ਕੀਤੀ ਵੀ ਅੱਗ ਲਾ ਗਿਆ ਜੀ ਕੋਈ ਇੱਥੇ ਜਾਣ ਬੁੱਝ ਕੇ। ਵਿਚਾਰੇ ਗਰੀਬ ਭਰਾ ਸੀ ਸਾਡਾ, ਉਹਦਾ ਮਿਹਨਤੀ ਪਰਿਵਾਰ ਸੀ ਜੀ, ਅੱਗ ਜਿਹੜੀ ਗੰਢਾਂ ਨੂੰ ਲਾਈ ਜੀ, ਬਹੁਤ ਮੰਦਭਾਗੀ ਘਟਨਾ ਜੀ।
ਇਹ ਵੀਰ ਦਾ ਕਾਫੀ ਨੁਕਸਾਨ ਹੋ ਗਿਆ ਜੀ। ਦੇਖੋ ਆਹ ਸਾਡੇ ਗੁਆਂਢ ਪਿੰਡ ਦਾ ਸੀ, ਮਨਮੀਤ ਸਿੰਘ ਨਾਮ ਆ ਜੀ, ਇਹਨਾਂ ਅਲੀਪੁਰ ਤੋਂ ਸੀ। ਇਹਨੂੰ ਅਸੀਂ ਰਿਕਵੈਸਟ ਕਰੀ ਵੀ ਚਲੋ ਸਾਡੇ ਪਿੰਡ ਦਾ ਵੀ ਜਿਹੜੀਆਂ ਗੱਠਾਂ ਨੇ ਵੀ ਪ੍ਰਦੂਸ਼ਣ ਨਾ ਹੋਵੇ, ਵੱਧ ਤੋਂ ਵੱਧ ਲੋਕਾਂ ਨੇ ਇਕੱਠਾ ਕਰਕੇ ਵੀ ਤੁਸੀਂ ਇੱਥੇ ਚਲੋ ਲਾ ਲਓ, ਵੀ ਚਲੋ ਆਪਾਂ ਕਈ ਲਾ ਲਓ ਵੀ ਹੁਣ ਸਰਕਾਰ ਉੱਪਰੋਂ ਸਖਤ ਨੇ ਵੀ ਪਰਚੇ ਹੁੰਦੇ ਨੇ ਆਪਣੇ ਕਿਸਾਨ ਭਰਾਵਾਂ 'ਤੇ ਵੀ, ਲੋਕਾਂ ਨੇ ਵੀ ਚਲੋ ਸਾਥ ਦਿੱਤਾ ਅਤੇ ਗੱਠਾਂ ਕਾਫੀ ਇਹਨਾਂ ਨੇ ਲਾਈਆਂ ਸੀ, ਆਲੇ ਦੁਆਲੇ ਪਿੰਡਾਂ ਤੋਂ ਵੀ ਲਾਈਆਂ ਅਤੇ ਕਾਫੀ ਨੁਕਸਾਨ ਹੋ ਗਿਆ ਜੀ ਇਹਨਾਂ ਦਾ।
ਹੂੰ।
ਇਹ ਲੱਗਦਾ ਤਾਂ ਇੱਦਾਂ ਹੀ ਆ ਜਿਵੇਂ ਕੋਈ ਸ਼ਰਾਰਤ ਕਰ ਗਿਆ ਹੁੰਦਾ, ਕਿਉਂਕਿ ਆਲੇ ਦੁਆਲੇ ਤਾਂ ਸਾਰਾ ਸਾਫ਼ ਆ, ਨਾ ਕੋਈ ਤਾਰਾਂ ਦਾ ਕੋਈ ਆਪਾਂ ਕਹਿ ਸਕਦੇ ਸ਼ੋਰਟ ਸਰਕਟ ਹੋ ਗਿਆ ਨਾ।
ਨਾਲੇ ਅੱਗ ਵੀ ਨਹੀਂ ਲੱਗੀ ਹੋਈ ਕਿਸੇ ਖੇਤ ਨੂੰ ਇੱਥੇ ਲੱਗ?
ਨਹੀਂ ਨਹੀਂ ਜੀ, ਕੋਈ ਇੱਥੇ ਕਿਸੇ ਖੇਤ ਨੂੰ ਅੱਗ ਨਹੀਂ ਜੀ ਲਵੇ, ਗਰਾਊਂਡ ਆ ਜੀ, ਬਾਕੀ ਤਾਂ ਪੱਧਰੇ ਆ ਜਗ੍ਹਾ ਜੀ, ਕਿਸੇ ਤੋਂ ਲੱਗਦੀ ਨਹੀਂ ਹੈਗਾ ਵੀ ਇੱਥੋਂ ਅੱਗ ਲੱਗ ਸਕਦੀ ਹੈ ਜੀ।
ਕਿੰਨਾ ਕੁ ਟਾਈਮ ਹੋ ਗਿਆ ਅੱਗ ਲੱਗੀ ਨੂੰ?
ਇਹਨੂੰ ਘੱਟ ਤੋਂ ਘੱਟ ਘੰਟਾ ਹੋ ਗਿਆ ਜੀ। ਅਸੀਂ ਪਾਣੀ ਪੂਣੀ ਮਾਰਿਆ ਜੀ। ਜਿਹੜੀਆਂ ਲਵੇ ਅੱਗ ਜਿਹੜੇ ਸੁੱਕੀਆਂ ਤੇ ਉਹਨਾਂ ਨੂੰ ਗਿੱਲਾ ਕਰਤਾ ਜੀ। ਇਹਨੂੰ ਤਾਂ ਘੱਟ ਤੋਂ ਘੱਟ 2 ਦਿਨ ਲੱਗ ਜਾਣਗੇ ਜੀ।
ਅੱਛਾ, ਕਾਫੀ ਵੱਡਾ ਡੰਪ ਆ।
ਹਾਂ, ਬਹੁਤ ਜ਼ਿਆਦਾ ਵੱਡਾ, 200-300 ਇਕੱਠਾ ਹੀ ਘੱਟ ਤੋਂ ਘੱਟ।
ਅੱਛਾ, ਇਹ ਪਤਾ ਲੱਗਿਆ ਵੀ ਕਿਵੇਂ ਅੱਗ ਲੱਗੀ ਇਹ?
ਹਾਂਜੀ, ਇਹ ਕਿਸੇ ਨੇ ਸ਼ਰਾਰਤ ਕਰੀ, ਇੱਧਰੋਂ ਅੱਗ ਲਾਤੀ ਜੀ ਅਤੇ ਇੱਕ ਲਖਤ ਚੜ੍ਹ ਗਈ ਇੱਧਰ ਸਾਰੀ ਜੀ।
ਹੂੰ।
ਇਸ ਮੌਕੇ ਤੇ ਪੁੱਜੀ ਪੁਲਿਸ ਵੱਲੋਂ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਕਰ ਰਹੀ ਹੈ। ਚੌਂਕੀ ਇੰਚਾਰਜ ਗੁਰਮੀਤ ਸਿੰਘ ਦਾ ਕਹਿਣਾ ਹੈ ਕਿ ਪਰਾਲੀ ਦੀਆਂ ਗੱਠਾਂ ਨੂੰ ਅੱਗ ਲੱਗੀ ਹੈ, ਪਰ ਕਾਰਨ ਅਜੇ ਤੱਕ ਨਹੀਂ ਪਤਾ ਲੱਗਾ।
ਇਹਦੇ ਬਾਰੇ ਹਜੇ ਕੁਝ ਨਹੀਂ ਪਤਾ ਲੱਗਿਆ। ਇਹਨੂੰ ਬੁਝਾਓ, ਕਾਬੂ ਕਰਨ ਤੇ ਲਾ ਰੱਖਿਆ ਜ਼ੋਰ। ਜੇ ਜੋ ਵੀ ਕੁਝ ਪਤਾ ਲੱਗੂਗਾ, ਤੁਹਾਨੂੰ ਦੱਸਿਆ ਜਾਵੇਗਾ।
ਕਾਰਨ ਕੀ ਹੋਇਆ ਜੀ ਅੱਗ ਲੱਗਣ ਦਾ?
ਕਾਰਨ ਕੋਈ ਹਜੇ ਕਨਫਰਮ ਨਹੀਂ ਹੋ ਰਿਹਾ ਵੀ ਕਿਸ ਤਰ੍ਹਾਂ ਲੱਗੀ ਹੈਗੀ। ਹਵਾ ਬੜੀ ਤੇਜ਼ ਚੱਲ ਰਹੀ ਹੈ, ਇਹਦੀ ਪੜਤਾਲ ਕਰ ਲਾਂਗੇ ਜੋ ਵੀ ਹੋਊਗਾ।
ਇਹ ਕਿਹਦੀ ਜਿਹੜੇ ਹੈਗੇ ਆ ਟਰਾਹੇ ਹੈਗੇ ਤੇ ਇਕੱਠਾ, ਕੀ ਨਾਮ ਆ ਉਹਨਾਂ ਦਾ?
ਇਹ ਅਲੀਪੁਰ ਦੇ ਨੇ ਮਨੀਤ ਸਿੰਘ, ਉਹਨਾਂ ਨੇ ਇਕੱਠੀਆਂ ਕੀਤੀਆਂ ਹੋਈਆਂ ਸੀ, ਉਹਨਾਂ ਦਾ ਚੱਲਦਾ ਸੀ ਇੱਥੇ ਮਸ਼ੀਨ।
ਉਹਨਾਂ ਨੇ ਕੀ ਦੱਸਿਆ ਫਿਲਹਾਲ ਅਜੇ ਤੱਕ ਮੁੱਢਲੀ ਜਾਣ?
ਉਹਨਾਂ ਨੇ ਹਜੇ ਕੋਈ ਨਹੀਂ ਦੱਸਿਆ, ਉਹ ਵੀ ਖੜੇ ਨੇ ਇੱਥੇ ਆਏ ਨਾਲ ਹੀ ਨੇ ਸਰ।
ਹੂੰ। ਕੀ ਲੱਗਦਾ, ਮਤਲਬ ਸ਼ਰਾਰਤ ਵੀ ਹੋ ਸਕਦਾ, ਉੱਪਰ ਤਾਂ ਤਾਰਾਂ ਵੀ ਨਹੀਂ ਹੈਗੀਆਂ ਬਿਜਲੀ ਦੀਆਂ।
ਨਹੀਂ, ਇਸ ਵਾਸਤੇ ਪੜਤਾਲ ਕੀਤੀ ਹੋਈ, ਪੜਤਾਲ ਕਰਨ ਤੋਂ ਬਾਅਦ ਹੀ ਪਤਾ ਲੱਗੂਗਾ ਜੋ ਵੀ ਕੁਛ ਹੋਊ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ।